ਹੈਗਾ ਔਰ ਉਸ ਨੂੰ ਸਿਲਸਿਲੇ ਨੂੰ ਦਰੱਖਤਿਆਂ ਹੋਇਆ ਸਾਡੀ ਪਰੇਡ ਦੀ ਜਿਹੜੀ ਤਿਆਰੀਆਂ ਹੈਗੀਆਂ ਨੇ ਉਹ ਲਗਾਤਾਰ ਚੱਲ ਰਹੀਆਂ ਨੇ ਰਿਹਰਸਲਾਂ ਚੱਲ ਰਹੀਆਂ ਨੇ ਕੱਲ ਫੁੱਲ ਡਰੈਸ ਰਿਹਰਸਲ ਵੀ ਆਪਾਂ ਰੱਖੀ ਹੋਈ ਹੈ ਸਟੇਡੀਅਮ ਦੇ ਵਿੱਚ ਔਰ ਵਾਕ ਵਾਕ ਦਿਨਾਂ ਦਾ ਜਿਹੜਾ ਹੈਗਾ ਆਪਾਂ ਵਾਕ ਵਾਕ ਡੋਮਿਨੇਸ਼ਨ ਐਕਸਰਸਾਈਜ਼ਸ ਕਰ ਰਹੇ ਹੈਗੇ ਆਂ ਕੁਝ ਬੱਸ ਸਟੈਂਡ ਰੇਲਵੇ ਸਟੇਸ਼ਨ ਆਪਾਂ ਸਰਚ ਕਰਵਾਏ ਸੀ ਕਿ ਮਾੜੇ ਅਨਸਰ ਆਜੀ ਚੈਕਿੰਗ ਸਾਡੀ ਜਿਹੜੀ ਹੈ ਲਗਾਤਾਰ ਡੇਲੀ ਬੇਸਿਸ ਤੇ ਚੱਲਦੀ ਪਈ ਹੈ ਉਸੇ ਸਿਲਸਿਲੇ 'ਚ ਅੱਜ ਆਪਾਂ ਇਹ ਸ਼ਹਿਰ ਜਿਹੜੇ ਹੈ ਕਿੰਨੇ ਜਿੰਨੇ ਵੀ ਆਪਣੇ ਜ਼ਿਲ੍ਹੇ 'ਚ ਲੱਗੇ ਹੈਗੇ ਨੇ ਚਾ ਆਪਾਂ ਹਰ ਜਗ੍ਹਾ ਤੇ ਫਲੈਗ ਮਾਰਚ ਕੰਡਕਟ ਕਰਕੇ ਜਿਹੜਾ ਹੈਗਾ ਡੋਮਿਨੇਸ਼ਨ ਕਰ ਰਹੇ ਹੈਗੇ ਆ ਅੱਜ ਇੱਥੇ ਕਰੀਬ ਆਪਾਂ 60 ਦੇ ਕਰੀਬ ਜਿਹੜੇ ਬੰਦੇ ਹੈਗੇ ਨੇ ਉਹਨਾਂ ਨੂੰ ਲੈ ਕਰਕੇ ਲੇਡੀ ਫੋਰਸ ਵੀ ਉਹਦੇ ਨਾਲ ਸ਼ਾਮਿਲ ਹੈਗੀ ਹੈ ਇੱਕ ਰੂਟ ਬਣਾਇਆ ਹੈਗਾ ਉਸ ਰੂਟ ਨੂੰ ਕਵਰ ਕਰਦੇ ਹੋਏ ਜਿੰਨੇ ਵੀ ਰਸਤੇ 'ਚ ਲੋਕ ਆਉਣ ਕੇ ਛੱਕੀ ਪਰ ਆਉਂਦੇ ਹੈਗੇ ਛੱਕੀ ਮੈਂ ਮਹਿਲਾਵਾਂ ਆਉਂਦੀਆਂ ਕਿ ਇਹਨੇ ਵਹੀਕਲ ਕੋਈ ਆਉਂਦਾ ਹੈਗਾ ਕੋਈ ਅਬੰਡੰਟ ਵਹੀਕਲ ਹੈਗਾ ਉਹਨੂੰ ਸਰਚ ਕਰਦੇ ਹੋਏ ਆ ਜਾਵਾਂਗੇ ਮਾਰਕੀਟ ਏਰੀਆ 'ਚ ਡੋਮਿਨੇਸ਼ਨ ਕਰਾਂਗੇ ਇੱਥੇ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਹੈਗਾ ਕਿ ਜਿਹੜੇ ਨ ਮਾਰੇ ਅੰਸਰ ਆਦੀ ਹਿਟਲਰ ਦੇ ਸ਼ਮਤੇ ਕਿਨੇ ਤੇ ਤੁਸੀਂ ਵੀ ਆਪਣੇ ਜਿਹੜੇ ਅੱਖ ਤੇ ਕੰਨ ਖੁੱਲੇ ਰੱਖੋ ਕੋਈ ਵੀ ਸ਼ੱਕੀ ਚੀਜ਼ ਤੁਹਾਨੂੰ ਨਜ਼ਰ ਆਂਦੀ ਹੈ ਸੁਣਾਈ ਦਿੰਦੀ ਹੈ ਦਿਸਦੀ ਹੈਗੀ ਹੈ ਤੁਸੀਂ ਸਾੰਤੂ ਜਿਹੜਾ ਹੈਗਾ ਚਾਹੇ 112 ਤੇ ਕਾਲ ਕਰਕੇ ਚਾਹੇ ਸਾਡੇ ਕੰਟਰੋਲ ਰੂਮ ਤੇ ਕਾਲ ਕਰਕੇ ਸਾਡੇ ਨੰਬਰਾਂ ਤੇ ਕਾਲ ਕਰਕੇ ਤੁਸੀਂ ਇਨਫੋਰਮੇਸ਼ਨ ਸਾਂਝੀ ਕਰ ਸਕਦੇ ਹੋ ਤੁਸੀਂ ਜਿਹਦੇ ਸਾਡੇ ਨਾਲੰ ਹੋ ਤੇ ਸਾਡੇ ਜਿਹੜੀ ਹੈਗੀ ਪੋਰਸ ਮਲਟੀਪਲਾਇਰ ਹੋ ਜਾਂਦਾ ਹੈਗਾ ਔਰ ਜਿੰਨੀ ਸਾਡੀ ਪੋਰਸ ਹੈਗੀ ਉਹਦੇ ਕਰੀਬ ਆਪਾਂ 100 ਗੁਣਾ ਜਿਹੜਾ ਹੈਗਾ ਉਹ ਵਰਕ ਕਰ ਸਕਦੇ ਹੈਗੇ ਆ ਤੇ ਮੈਂ ਤੁਹਾਡੇ ਲਈ ਸਾਰਿਆਂ ਨੂੰ ਇਹ ਕਹਿਣਾ ਚਾਹੁੰਗਾ ਕਿ ਸਾਰੇ ਰਲ ਕੇ ਜਿਹੜਾ ਹੈਗਾ ਆਪਣੇ ਦੇਸ਼ ਦਾ ਜਿਹੜਾ ਫੈਸਟੀਵਲ ਹੈਗਾ ਨੈਸ਼ਨਲ ਫੈਸਟੀਵਲ ਹੈਗਾ ਉਹਨੂੰ ਚੰਗੀ ਤਰੀਕੇ ਦੇ ਨਾਲ ਮਨਾਈਏ ਔਰ ਬਾਕੀ ਹਦਿਕਤ ਦੇ ਨਾਲ ਬਿਨਾ ਕਿਸੇ ਅਣਸੁਖਾਵੀ ਘਟਨਾ ਦੇ ਨੂੰ ਜਿਹੜਾ ਹੈਗਾ ਪੂਰਾ ਕਰੀਏ ਸਰ ਡਿਸਟ੍ਰਿਕਟ ਜਨਰਲ ਜਿਹੜਾ ਹੈਗਾ ਆਪਾਂ ਜੋ ਰੂਟੀਨ ਵਿੱਚ ਕਰਦੇ ਹੈਗੇ ਆਂ ਔਰ ਜਿਹੜੇ ਨੈਸ਼ਨਲ ਫੈਸਟੀਵਲਸ ਨੂੰ ਸਾਨੂੰ ਹਮੇਸ਼ਾ ਰਹਿੰਦਾ ਹੈਗਾ ਕਿ ਕੁ ਲੋਕ ਟਾਰਗੇਟ ਕਰਨ ਦੀ ਕੋਸ਼ਿਸ਼ ਕਰਦੇ ਵੀ ਹੈਗੇ ਨੇ ਉਸੇ ਸਿਲਸਿਲੇ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਡੋਮਿਨੇਸ਼ਨ ਕਰਦੇ ਰਹੇ ਆਂ ਔਰ ਕਰਦੇ ਰਾਂ চো চাল <entender it> <uffs> ਉਤੇ ਵਾਸ ਜਿਹੜਾ ਹੈਗਾ ਸਾਡਾ ਨੇੜੇ ਆ ਰਿਹਾ ਹੈਗਾ ਔਰ ਉਸ ਨੂੰ ਸਿਲਸਿਲੇ ਨੂੰ ਰਖਦਿਆਂ ਹੋਇਆ ਸਾਡੀ ਪਰੇਡ ਦੀ ਜਿਹੜੀ ਤਿਆਰੀਆਂ ਹੈਗੀਆਂ ਨੇ ਉਹ ਲਗਾਤਾਰ ਚੱਲ ਰਹੀਆਂ ਨੇ ਰਿਹਰਸਲਾਂ ਚੱਲ ਰਹੀਆਂ ਨੇ ਕੱਲ ਫੁੱਲ ਡਰੈਸ ਰਿਹਰਸਲ ਵੀ ਆਪਾਂ ਰੱਖੀ ਹੋਈ ਹੈ ਸਟੇਡੀਅਮ ਦੇ ਵਿੱਚ ਔਰ